ਰਵਿੰਦਰ ਰੁਪਾਲ ਕੌਲਗੜ੍ਹ ਦੀ ਰਚਨਾ ਜਦੋਂ ਅਸੀਂ ਜੀਭਾਂ ਕੱਢ ਕੇ ਤੁਰੇ। ਗੱਲ 1991 ਸੰਨ ਦੀ ਹੈ। ਉਦੋਂ ਪੰਜਾਬੀ ਸਾਹਿਤ ਅਤੇ ਸੱਭਿਆਚਾਰ ਮੰਚ ਪੰਜਾਬ ਖੰਨਾ ਨਵਾਂ-ਨਵਾਂ ਹੋਂਦ ਵਿੱਚ ਆਇਆ ਸੀ। ਉਸ ਵਕਤ ਸਭਾ ਦੇ ਪ੍ਰਧਾਨ ਭੁਪਿੰਦਰ ਜੱਸਲ ਸਨ ਤੇ ਮੈਂ ਸਰਪ੍ਰਸਤ ਦੇ ਅਹੁਦੇ ਤੇ ਸਾਂ। ਸਭਾ ਦੀਆਂ ਹਾਲੇ ਚਾਰ ਜਾਂ ਪੰਜ ਹੀ ਮੀਟਿੰਗਾਂ ਹੋਈਆਂ ਸਨ ਕਿ ਇੱਕ ਮੀਟਿੰਗ ਤੇ ਜੱਸਲ ਸਾਰੇ ਮੈਂਬਰਾਂ ਨੂੰ ਕਹਿਣ ਲੱਗਾ ਕਿ ਮੈਂ ਇੱਕ ਸਨਮਾਨ ਸਮਾਰੋਹ ਕਰਵਾਉਣਾ ਚਾਹੁੰਦਾ, ਨਾਲੇ ਸਭਾ ਦਾ ਇਹ ਪਹਿਲਾ ਸਮਾਗਮ ਹੋ ਜਾਵੇਗਾ, ਜਿਸ ਨੂੰ ਸੁਣ ਕੇ ਸਾਰੇ ਮੈਂਬਰਾਂ ਨੂੰ ਖੁਸ਼ੀ ਹੋਈ ਸੀ। ਦਰਅਸਲ ਉਹ ਪਟਿਆਲੇ ਤੋਂ ਨਿਕਲ ਕੇ ਰੋਜ਼ਾਨਾ ਚੜ੍ਹਦੀ ਕਲਾ ਅਖਬਾਰ ਦੇ ਸੀਨੀਅਰ ਪੱਤਰਕਾਰ ਸਰਦਾਰ ਬਲਬੀਰ ਸਿੰਘ ਬੇਦੀ ਜੀ ਦਾ ਸਨਮਾਨ ਕਰਨਾ ਚਾਹੁੰਦਾ ਸੀ। ਸਭ ਮੈਂਬਰਾਂ ਨੇ ਉਸ ਨੂੰ ਸਹਿਯੋਗ ਦੇਣ ਦਾ ਵਾਅਦਾ ਕਰਕੇ ਸਹਿਮਤੀ ਦੇ ਦਿੱਤੀ। ਅਗਲੀ ਮੀਟਿੰਗ ਵਾਲੇ ਦਿਨ ਹੀ ਪ੍ਰੋਗਰਾਮ ਦੀ ਤਰੀਕ ਰੱਖੀ ਗਈ 27 ਅਕਤੂਬਰ ਸੰਨ 91 ਤੇ ਸਥਾਨ ਰੱਖਿਆ ਗਿਆ ਸ਼੍ਰੀ ਵਿਸ਼ਵਕਰਮਾ ਮੰਦਰ, ਨੇੜੇ ਰੇਲਵੇ ਸਟੇਸ਼ਨ ਖੰਨਾ। ਪ੍ਰੋਗਰਾਮ ਉਲੀਕਣ ਤੋਂ ਬਾਅਦ ਅਸੀਂ ਕਾਰਡ ਛਪਵਾਉਣ ਦੀ ਤਿਆਰੀ ਕਰ ਰਹੇ ਸਾਂ। ਕਾਰਡ ਛਪਣ ਤੋਂ ਪਹਿਲਾਂ ਅਸੀਂ ਸਨੇਹ ਇੰਦਰ ਮੀਲੂ ਨੂੰ ਆਪਣੇ ਨਾਲ ਲੈ ਗਏ। ਉਹ ਸਾਨੂੰ ਕਹਿਣ ਲੱਗਾ ਕਿ ਆਪਾਂ ਯਾਰ ਦੋ ਬੰਦਿਆਂ ਦਾ ਸਨਮਾਨ ਨਹੀਂ ਕਰ ਸਕਦੇ? ਜੱਸਲ ਕਹਿੰਦਾ, ਕਿਉਂ ਨਹੀਂ ਕਰ ਸਕਦੇ, ਤੁਸੀਂ ਨਾਂ ਦੱਸੋ। ਮੀਲੂ ਨੇ ਢਾਡੀ ਤੇਜਾ ਸਿੰਘ ਤੂਫਾਨ ਹੋਰਾਂ ਦਾ ਨਾਂ ਲਿਆ। ਅਸੀਂ ਪ੍ਰੋਗਰਾਮ ਦਾ ਏਜੰਡਾ ਬਦਲਦਾ ਦੇਖ ਕੇ ਕਾਰਡ ਛਪਵਾਉਣ ਵਾਲਾ ਕਾਰਜ ਰੋਕ ਲਿਆ। ਦੂਜੇ ਦਿਨ ਜਦੋਂ ਅਸੀਂ ਇਹ ਗੱਲ ਸਾਡੀ ਗੁਆਂਢੀ ਸਾਹਿਤ ਸਭਾ ਅਮਲੋਹ ਦੇ ਪ੍ਰਧਾਨ ਅਵਤਾਰ ਸਿੰਘ ਆਜ਼ਾਦ ਨੂੰ ਦੱਸੀ ਤਾਂ ਕਹਿਣ ਲੱਗਾ ਕਿ ਅਸੀਂ ਵੀ ਤੁਹਾਡਾ ਖੁੱਲ੍ਹ ਕੇ ਸਹਿਯੋਗ ਦਿਆਂਗੇ। ਤੁਸੀਂ ਲੋਕ ਕਵੀ ਮਾਸਟਰ ਈਸ਼ਰ ਸਿੰਘ ਪਾਸੀ ਜੀ ਹੋਰਾਂ ਦਾ ਵੀ ਸਨਮਾਨ ਕਰ ਦਿਓ। ਜੱਸਲ ਸਾਹਿਬ ਮੁੱਕਰ ਹੀ ਨਹੀਂ ਸੀ ਸਕਦੇ, ਕਿਉਂਕਿ ਉਹਨਾਂ ਨੇ ਇਹ ਪ੍ਰੋਗਰਾਮ ਆਪਣੇ ਨਿੱਜੀ ਮਕਸਦ ਲਈ ਕਰਵਾਉਣਾ ਸੀ। ਉਹ ਝੱਟ ਮੰਨ ਗਏ, ਪਰ ਸਾਡਾ ਹਾਸਾ ਜ਼ਰੂਰ ਨਿਕਲ ਰਿਹਾ ਸੀ ਕਿ ਸਾਡੇ ਲਾਗੇ ਚਾਗੇ ਦੀਆਂ ਸਭਾਵਾਂ ਨੇ ਤਿੰਨ-ਤਿੰਨ ਮੈਂਬਰਾਂ ਦਾ ਕਦੇ ਸਨਮਾਨ ਨਹੀਂ ਕੀਤਾ ਹੋਏਗਾ, ਪਰ ਅਸੀਂ ਇਹ ਕਰ ਰਹੇ ਹਾਂ ਪਹਿਲੀ ਵਾਰ। ਕਾਰਡ ਦੀ ਕਾਰਵਾਈ ਫਿਰ ਅਗਲੇ ਦਿਨ ਉੱਤੇ ਪਾ ਦਿੱਤੀ ਗਈ। ਅਗਲੇ ਦਿਨ ਸਵੇਰੇ ਸਭਾ ਦੇ ਚੇਅਰਮੈਨ ਜਸਵੀਰ ਗੋਹਵਾਲਾ ਨੂੰ ਨਾਲ ਲੈ ਕੇ ਅਸੀਂ ਪ੍ਰੈਸ ਤੇ ਪੁੱਜੇ ਕਿ ਕਾਰਡ ਛਪਵਾ ਲਏ ਜਾਣ। ਜਸਵੀਰ ਆਪ ਵਧੀਆ ਗੀਤਕਾਰ ਹੋਣ ਕਰਕੇ ਸਾਨੂੰ ਕਹਿਣ ਲੱਗਾ ਕਿ ਪ੍ਰੋਗਰਾਮ ਤਾਂ ਕਰਨ ਲੱਗੇ ਹੀ ਆਂ, ਕਿਉਂ ਨਾ ਯਾਰ ਆਪਾਂ ਆਪਣੇ ਇਲਾਕੇ ਦੇ ਉੱਘੇ ਗੀਤਕਾਰ ਦਵਿੰਦਰ ਖੰਨੇ ਵਾਲੇ ਦਾ ਵੀ ਨਾਲੋਂ ਨਾਲ ਸਨਮਾਨ ਕਰ ਦਈਏ। ਉਹਦੀ ਗੱਲ ਕੌਣ ਮੋੜ ਸਕਦਾ ਸੀ ਭਲਾ? ਉਹ ਸਾਨੂੰ ਕਹਿਣ ਲੱਗਾ ਕਿ ਤੁਸੀਂ ਕਿਵੇਂ ਨਾ ਕਿਵੇਂ ਉਸ ਦਾ ਨਾਂ ਵੀ ਵਿੱਚ ਸ਼ਾਮਲ ਕਰੋ, ਦੇਖਿਓ ਪ੍ਰੋਗਰਾਮ ਨੂੰ ਚਾਰ ਚੰਨ ਲੱਗ ਜਾਣਗੇ। ਗਾਇਕ ਜਿੰਨੇ ਤੁਸੀਂ ਕਹੋਗੇ ਮੈਂ ਇਕੱਠੇ ਕਰ ਦਿਆਂਗਾ, ਰੌਣਕ ਵਧੇਗੀ। ਅਸੀਂ ਦਵਿੰਦਰ ਖੰਨੇ ਵਾਲੇ ਦਾ ਨਾਂ ਵੀ ਲਿਸਟ ਵਿੱਚ ਸ਼ਾਮਲ ਕਰ ਲਿਆ। ਹੁਣ ਇੱਕ ਦੀ ਬਜਾਏ ਚਾਰ ਮੈਂਬਰਾਂ ਦਾ ਨਾਂ ਸਨਮਾਨ ਲਿਸਟ ਵਿੱਚ ਲਿਖਿਆ ਜਾ ਰਿਹਾ ਸੀ ਤੇ ਨਾਲ ਪ੍ਰੋਗਰਾਮ ਵਿੱਚ ਸ਼ਿਰਕਤ ਕਰਨ ਵਾਲੇ ਗਾਇਕਾਂ ਦੇ ਨਾਵਾਂ ਦੇ ਨਾਂ ਦੀ ਸੂਚੀ ਵੀ ਤਿਆਰ ਹੋਣ ਲੱਗੀ।
ਕਵੀਆਂ ਦੇ ਨਾਂ ਮੀਲੂ ਨੇ ਪਹਿਲੋਂ ਲਿਖਵਾ ਦਿੱਤੇ ਸਨ। ਇਸ ਤਰ੍ਹਾਂ ਇੱਕ ਛੋਟੇ ਜਿਹੇ ਕਾਰਡ ਦੇ 3 ਪੇਜਾਂ ਦਾ ਮੈਟਰ ਬਣ ਗਿਆ ਸੀ। ਮੈਂ ਅਜੇ ਇੱਕ ਰਫ ਪੇਪਰ ਉੱਤੇ ਕਾਰਡ ਦਾ ਮੈਟਰ ਤਿਆਰ ਕਰ ਹੀ ਰਿਹਾ ਸੀ ਕਿ ਪਰਮਜੀਤ ਸਿੰਘ ਧੀਮਾਨ ਦਾ ਮੋਟਰਸਾਈਕਲ ਸਾਡੇ ਸਾਹਮਣੇ ਆ ਕੇ ਰੁਕਿਆ। ਉਸ ਨੂੰ ਵੀ ਪਤਾ ਲੱਗ ਗਿਆ ਸੀ ਕਿ ਸਨਮਾਨਿਤ ਸ਼ਖਸੀਅਤਾਂ ਵਿੱਚ ਵਾਧਾ ਹੋ ਗਿਆ। ਉਹ ਆ ਕੇ ਕਹਿਣ ਲੱਗਾ, ਓਏ ਆਪਾਂ ਜਨਾਬ ਪ੍ਰਾਣਨਾਥ ਕਾਫਰ ਹੋਰਾਂ ਦਾ ਵੀ ਨਾਲ ਦੀ ਨਾਲ ਹੀ ਸਨਮਾਨ ਕਰ ਦਿੰਨੇ ਆ। ਉਹ ਤਾਂ ਦੋਵੇਂ ਸ਼ਹਿਰਾਂ ਖੰਨਾ ਤੇ ਅਮਲੋਹ ਦੀ ਮਾਣਯੋਗ ਸ਼ਖਸੀਅਤ ਨੇ। ਉਦੋਂ ਉਹ ਇੱਕ ਫਰਿਆਦ ਨਾਂ ਦਾ ਹਫ਼ਤਾਵਾਰੀ ਅਖਬਾਰ ਕੱਢਿਆ ਕਰਦੇ ਸਨ ਤੇ ਮਾਨ ਉਸ ਅਖਬਾਰ ਵਿੱਚ ਵੀ ਕੰਮ ਕਰਦਾ ਸੀ। ਸੁਣ ਕੇ ਸਾਨੂੰ ਹੈਰਾਨੀ ਵੀ ਹੋ ਰਹੀ ਸੀ ਤੇ ਸਾਡਾ ਹਾਸਾ ਵੀ ਨਿਕਲ ਰਿਹਾ ਸੀ ਕਿ ਸਨਮਾਨਿਤ ਸ਼ਖਸੀਅਤਾਂ 4 ਦੀ ਜਗ੍ਹਾ 5 ਦੀ ਗਿਣਤੀ 'ਚ ਸ਼ਾਮਲ ਹੋ ਚੁੱਕੀਆਂ ਨੇ, ਕਿਉਂਕਿ ਉਸ ਦੀ ਗੱਲ ਵੀ ਮੰਨ ਲਈ ਗਈ ਸੀ। ਹੁਣ ਕੀ ਸੀ, ਕਾਰਡ ਛਪਣ ਤੋਂ ਪਹਿਲਾਂ ਜਿਉਂ-ਜਿਉਂ ਪ੍ਰੋਗਰਾਮ ਵਾਲਾ ਦਿਨ ਨੇੜੇ ਆ ਰਿਹਾ ਸੀ, ਤਿਉਂ-ਤਿਉਂ ਸਾਨੂੰ ਹੱਥਾਂ ਪੈਰਾਂ ਦੀ ਪੈ ਰਹੀ ਸੀ। ਵੱਡਾ ਪ੍ਰੋਗਰਾਮ ਹੋਣ ਕਰਕੇ ਵੱਡੇ ਬਜਟ ਯਾਨੀ ਪੈਸਿਆਂ ਦੀ ਵੀ ਲੋੜ ਸੀ। ਅਸੀਂ ਕਈ ਦੋਸਤਾਂ ਮਿੱਤਰਾਂ ਨੂੰ ਕਾਰਡ ਦੇਣ ਜਾਂਦੇ ਤਾਂ ਸਾਨੂੰ ਕੁਝ ਨਾ ਕੁਝ ਵਿੱਤੀ ਸਹਾਇਤਾ ਵੀ ਮਿਲ ਜਾਂਦੀ। ਜਿੰਨੇ ਕੁ ਪੈਸੇ ਇਕੱਠੇ ਹੁੰਦੇ ਓਨੇ ਕੁ ਅਸੀਂ ਵੰਡ ਵੀ ਦਿੰਦੇ, ਜਿਵੇਂ ਕੁਰਸੀਆਂ ਵਾਲੇ ਨੂੰ, ਚਾਹ ਬਣਾਉਣ ਵਾਲੇ ਨੂੰ, ਰੋਟੀਆਂ ਪਕਾਉਣ ਵਾਲੇ ਨੂੰ, ਸਪੀਕਰ ਵਾਲੇ ਨੂੰ। ਗੱਲ ਕੀ, ਅਸੀਂ ਹਰੇਕ ਬੰਦੇ ਨੂੰ ਐਡਵਾਂਸ ਪੇਮੈਂਟ ਦੇਈ ਜਾ ਰਹੇ ਸਾਂ। ਜਿੰਨੇ ਇਕੱਠੇ ਹੋਣੇ ਵੰਡਦੇ ਨੇ। ਇਹ ਸਭ ਕੁਝ ਅਸੀਂ ਪ੍ਰੋਗਰਾਮ ਤੋਂ ਹਫ਼ਤਾ ਕੁ ਪਹਿਲਾਂ ਕਰ ਰਹੇ ਸਾਂ। ਉਲਟਾ ਘਰ ਦੇ ਮੈਂਬਰ ਵੀ ਸਾਨੂੰ ਪੁੱਠਾ ਸਿੱਧਾ ਬੋਲਣ ਲੱਗ ਪਏ ਕਿ ਤੁਹਾਡੀ ਇਕੱਲਿਆਂ ਦੀ ਇਹ ਡਿਊਟੀ ਹੈ ਕਿ ਸਵੇਰੇ ਜਾਓ ਤੇ ਅੱਧੀ ਰਾਤ ਘਰ ਮੁੜੋ, ਹੋਰ ਵੀ ਤਾਂ ਮੈਂਬਰ ਨੇ ਕਿ ਤੁਸੀਂ ਇਕੱਲਿਆਂ ਨੇ ਠੇਕਾ ਲੈ ਰੱਖਿਆ, ਵਗੈਰਾ ਵਗੈਰਾ। ਅਸੀਂ ਰੋਜ਼ ਸੁਣਦੇ, ਪਰ ਅਸੀਂ ਢੀਠ ਬਣ ਕੇ ਲੱਗੇ ਰਹੇ ਕਿ ਪ੍ਰੋਗਰਾਮ ਨੂੰ ਸਫਲ ਬਣਾਉਣਾ ਹੀ ਬਣਾਉਣਾ। ਇਸ ਲਈ ਪ੍ਰੋਗਰਾਮ ਤੋਂ ਪਹਿਲਾਂ ਅਸੀਂ ਸਾਰੀਆਂ ਸਨਮਾਨਿਤ ਸ਼ਖਸੀਅਤਾਂ ਨਾਲ ਫੋਨ ਉੱਤੇ ਗੱਲਬਾਤ ਕਰ ਚੁੱਕੇ ਸੀ, ਪਰ ਸਾਨੂੰ ਦਵਿੰਦਰ ਖੰਨੇ ਵਾਲੇ ਦੀ ਵਿਅਕਤੀਗਤ ਤੌਰ ਤੇ ਪਛਾਣ ਨਹੀਂ ਸੀ ਕਿ ਉਹ ਦੇਖਣ ਵਿੱਚ ਕਿਹੋ ਜਿਹੀ ਸ਼ਖਸੀਅਤ ਦੇ ਮਾਲਕ ਨੇ। ਖੈਰ, ਸਮਾਗਮ ਤੋਂ ਇੱਕ ਦਿਨ ਪਹਿਲਾਂ ਸ਼ਾਮ ਦੇ ਵਕਤ ਅਸੀਂ ਵਿਸ਼ਵਕਰਮਾ ਮੰਦਰ ਵਿਖੇ ਸਮਾਨ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਥੋੜ੍ਹਾ ਜਿਹਾ ਹਨੇਰਾ ਹੋਣਾ ਸ਼ੁਰੂ ਹੋਇਆ ਸੀ। ਜਦੋਂ ਅਸੀਂ ਕਰਿਆਨੇ ਵਾਲੇ ਦਾ ਹਿਸਾਬ ਕਿਤਾਬ ਕੀਤਾ, ਉਦੋਂ ਸਾਡੀ ਜੇਬ ਵਿੱਚ ਇੱਕ ਸਿੰਗਲ ਰੁਪਈਆ ਵੀ ਨਹੀਂ ਸੀ ਬਚਿਆ, ਭਾਵ ਜੇਬ ਬਿਲਕੁਲ ਖਾਲੀ ਹੋ ਗਈ ਸੀ। ਅਸੀਂ, ਜਾਣੀ ਕਿ ਮੈਂ ਅਤੇ ਭੁਪਿੰਦਰ ਜੱਸਲ ਹੀ ਉਸ ਵਕਤ ਦੁਕਾਨ ਤੇ ਰਹਿ ਗਏ ਸਾਂ, ਬਾਕੀ ਸਾਰੇ ਮੈਂਬਰ ਚਲੇ ਗਏ ਸਨ। ਦੁਕਾਨਦਾਰ ਨੇ ਸਾਰਾ ਸਮਾਨ 2 ਕਾਰਟੂਨਾਂ 'ਚ ਪੈਕ ਕਰਵਾ ਦਿੱਤਾ, ਜਿਸ ਵਿੱਚ ਦਾਲਾਂ, ਘਿਓ, ਚੀਨੀ, ਚਾਹ ਪੱਤੀ, ਆਟਾ, ਬੇਸਨ, ਮੈਦਾ, ਤੇਲ, ਨੂਣ, ਮਿਰਚਾਂ ਤੇ ਸੂਜੀ ਆਦਿ ਤੋਂ ਇਲਾਵਾ ਹੋਰ ਵਧੇਰੇ ਨਿੱਕ ਸੁੱਕ ਬੰਨ੍ਹ ਦਿੱਤਾ। ਦੋਵੇਂ ਕਾਰਟੂਨਾਂ 'ਚ ਖਾਸਾ ਖਾਸਾ ਵਜ਼ਨ ਹੋ ਗਿਆ ਸੀ। ਮੈਂ ਜੱਸਲ ਨੂੰ ਕਿਹਾ ਕਿ ਕਿਸੇ ਰਿਕਸ਼ੇ ਵਾਲੇ ਨੂੰ ਆਵਾਜ਼ ਦਿਓ, ਆਪਾਂ ਸਮਾਨ ਲੈ ਕੇ ਚੱਲੀਏ, ਮੰਦਰ ਦੇ ਕਮਰੇ ਵਿੱਚ ਰੱਖ ਕੇ ਜਿੰਦਾ ਮਾਰ ਆਈਏ, ਸਵੇਰੇ ਸਾਝਰੇ ਫੇਰ ਆਉਣਾ। ਜੱਸਲ ਕਹਿਣ ਲੱਗਾ ਕਿ ਪੈਸਾ ਤਾਂ ਕੋਈ ਬਚਿਆ ਨਹੀਂ ਜੇਬ ਵਿੱਚ, ਆ ਰਿਕਸ਼ੇ ਵਾਲਾ ਕਿਵੇਂ ਜਾਵੇਗਾ ਭਰਾਵਾ? ਮੈਂ ਕਿਹਾ, ਪੁੱਛ ਕੇ ਤਾਂ ਦੇਖ ਕਿਸੇ ਨੂੰ। ਮੇਰੇ ਕਹਿਣ ਤੋਂ ਉਸਨੇ 2-3 ਰਿਕਸ਼ੇ ਵਾਲਿਆਂ ਨੂੰ ਹਾਕ ਮਾਰੀ। ਜਦੋਂ ਰਿਕਸ਼ਾ ਰੁਕਦਾ, ਅਸੀਂ ਉਸ ਨੂੰ ਪਹਿਲਾਂ ਹੀ ਕਹਿ ਦਿੰਦੇ ਕਿ ਵੀਰ, ਸਾਡੇ ਕੋਲ ਪੈਸੇ ਨਹੀਂ ਨੇ, ਪੈਸੇ ਤੈਨੂੰ ਸਵੇਰੇ ਮਿਲ ਜਾਣਗੇ।
ਪਰ ਬਿਨਾਂ ਪੈਸਿਆਂ ਦੇ ਕੋਈ ਵੀ ਰਿਕਸ਼ੇ ਵਾਲਾ ਜਾਣ ਲਈ ਤਿਆਰ ਨਹੀਂ ਸੀ। ਜੱਸਲ ਹਰੇਕ ਰਿਕਸ਼ੇ ਵਾਲੇ ਨੂੰ ਕਹਿ ਰਿਹਾ ਸੀ, "ਓਏ ਮੇਰਾ ਨਾਂ ਜੱਸਲ ਹੈ, ਸਾਰਾ ਖੰਨਾ ਮੈਨੂੰ ਜਾਣਦਾ ਯਾਰ, ਤੂੰ ਯਾਰ ਸਾਡੇ ਨਾਲ ਮੰਦਰ ਤੱਕ ਨਹੀਂ ਜਾ ਸਕਦਾ? ਸਵੇਰੇ ਨਾਲੇ ਪ੍ਰੋਗਰਾਮ ਦੇਖ ਲਈਂ, ਖੁੱਲ੍ਹ ਕੇ ਖਾ ਪੀ ਵੀ ਲਈਂ, ਨਾਲੇ ਆਪਣੇ ਪੈਸੇ ਲੈ ਜਾਈਂ।" ਪਰ ਫਿਰ ਵੀ ਕੋਈ ਮੰਨ ਨਹੀਂ ਸੀ ਰਿਹਾ। ਅਸੀਂ ਅੱਧੇ ਘੰਟੇ ਤੋਂ ਉੱਪਰ ਐਵੇਂ ਹੋਰ ਲੰਘਾ ਦਿੱਤਾ। ਹਨੇਰਾ ਹੋਰ ਵੱਧ ਗਿਆ ਸੀ। ਮਰਦੇ ਕੀ ਨਾ ਕਰਦੇ। ਥੋੜ੍ਹੀ ਦੇਰ ਬਾਅਦ ਜੱਸਲ ਕਹਿਣ ਲੱਗਾ ਕਿ ਰੁਪਾਲ ਹੋ ਖੜ੍ਹਾ, ਆਪਾਂ ਦੋਵੇਂ ਕਾਰਟੂਨ ਸਿਰ ਤੇ ਚੁੱਕ ਹੀ ਲੈ ਜਾਂਦੇ। ਵਜ਼ਨ ਕਾਫੀ ਸੀ। ਉੱਥੋਂ ਤਾਂ ਅਸੀਂ ਹੌਸਲੇ ਜਿਹੇ 'ਚ ਦੋਵਾਂ ਨੇ ਇੱਕ ਇੱਕ ਕਾਰਟੂਨ ਚੁੱਕ ਲਿਆ, ਪਰ ਰੇਲਵੇ ਰੋਡ ਤੱਕ ਆਉਂਦੇ ਆਉਂਦੇ ਸਾਡੀ ਬੱਸ ਹੋ ਗਈ। ਹਾਲੇ ਪੌਣਾ ਕਿਲੋਮੀਟਰ ਅੱਗੇ ਮੰਦਰ ਤੱਕ ਹੋਰ ਜਾਣਾ ਸੀ। ਮੇਰੇ ਅੰਦਰੋਂ ਸਾਹਿਤਕਾਰੀ ਬੋਲ ਪਈ। ਮੈਂ ਡਰ ਜਿਹਾ ਮਹਿਸੂਸ ਕਰਦੇ ਨੇ ਜੱਸਲ ਨੂੰ ਕਿਹਾ ਕਿ ਹੋ ਸਕਦਾ ਹੈ ਦਵਿੰਦਰ ਖੰਨੇ ਵਾਲਾ ਯਾਨੀ ਸਨਮਾਨਿਤ ਸ਼ਖਸੀਅਤ ਇੱਧਰ ਆਇਆ ਹੋਵੇ ਇਹ ਦੇਖਣ ਵਾਸਤੇ ਕਿ ਕੱਲ੍ਹ ਨੂੰ ਪ੍ਰੋਗਰਾਮ ਕਿੱਥੇ ਕੁ ਹੋਣਾ ਹੈ, ਤੇ ਆਪਾਂ ਨੂੰ ਸਮਾਨ ਚੁੱਕੀ ਜਾਂਦਿਆਂ ਨੂੰ ਜੇ ਉਸਨੇ ਦੇਖ ਲਿਆ ਤੇ ਕੱਲ੍ਹ ਨੂੰ ਪ੍ਰੋਗਰਾਮ ਵਿੱਚ ਪਛਾਣ ਲਿਆ ਕਿ ਇਹ ਤਾਂ ਉਹੀ ਉਹ ਸੱਜਣ ਨੇ ਜਿਹੜੇ ਰਾਤੀਂ ਸਮਾਨ ਚੁੱਕੀ ਆਉਂਦੇ ਸੀ ਮਜ਼ਦੂਰਾਂ ਵਾਂਗੂੰ। ਖੰਭਿਆਂ ਦੀਆਂ ਲਾਈਟਾਂ 'ਚ ਅਤੇ ਸਾਹਮਣੇ ਤੋਂ ਆ ਰਹੀਆਂ ਕਾਰਾਂ ਦੀਆਂ ਲਾਈਟਾਂ ਵਿੱਚ ਅਸੀਂ ਸਮਾਨ ਚੁੱਕੀ ਸਾਫ਼-ਸਾਫ਼ ਦਿਸ ਰਹੇ ਸਾਂ। ਜੱਸਲ ਨੂੰ ਯਕਦਮ ਸੁੱਝ ਗਈ। ਕਹਿਣ ਲੱਗਾ ਕਿ ਜਦੋਂ ਆਪਾਂ ਖੰਭੇ ਦੀਆਂ ਲਾਈਟਾਂ ਕੋਲੋਂ ਦੀ ਲੰਘੀਏ ਜਾਂ ਅੱਗੋਂ ਤੋਂ ਕੋਈ ਲਾਈਟ ਆਵੇ ਤਾਂ ਆਪੋ ਆਪਣੀਆਂ ਜੀਭਾਂ ਬਾਹਰ ਕੱਢ ਲੈਣੀਆਂ ਤੇ ਮੂੰਹ ਅੱਡ ਲੈਣਾ, ਕਿਉਂਕਿ ਸਾਹਮਣੇ ਤੋਂ ਆਉਣ ਵਾਲੀ ਕਿਸੇ ਵੀ ਗੱਡੀ ਨੂੰ ਅਸੀਂ ਦਵਿੰਦਰ ਖੰਨੇ ਵਾਲੇ ਦੀ ਗੱਡੀ ਸਮਝ ਰਹੇ ਸਾਂ। ਹੁਣ ਕੀ ਸੀ, ਸਾਹਮਣੇ ਤੋਂ ਜਦੋਂ ਵੀ ਕੋਈ ਰੌਸ਼ਨੀ ਆਉਂਦੀ, ਅਸੀਂ ਝੱਟ ਜੀਭਾਂ ਬਾਹਰ ਕੱਢ ਲੈਂਦੇ, ਮੂੰਹ ਅੱਡ ਲੈਂਦੇ। ਅਖੀਰ ਵਿਸ਼ਵਕਰਮਾ ਮੰਦਰ ਪਹੁੰਚ ਕੇ ਸਾਨੂੰ ਸੁੱਖ ਦਾ ਸਾਹ ਆਇਆ। ਅਗਲੇ ਦਿਨ ਬਹੁਤ ਵਧੀਆ ਪ੍ਰੋਗਰਾਮ ਹੋਇਆ ਸੀ। ਪੰਜ ਸ਼ਖਸੀਅਤਾਂ ਦਾ ਸਨਮਾਨ, ਦੂਰੋਂ ਨੇੜਿਓਂ ਚੱਲ ਕੇ ਆਏ ਹਰੇਕ ਗਾਇਕ ਅਤੇ ਕਵੀ ਨੂੰ ਪ੍ਰੋਗਰਾਮ ਵਿੱਚ ਆਪਣੀ ਗੱਲ ਕਹਿਣ ਦਾ ਮੌਕਾ ਮਿਲਿਆ ਸੀ। ਸਾਡੇ ਕੀਤੇ ਹੋਏ ਕੰਮ ਦੀ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੇ ਲੰਗਰ ਦੀ ਹਰੇਕ ਬੰਦਾ ਸਿਫਤ ਕਰ ਰਿਹਾ ਸੀ। ਮੈਂ ਤੇ ਜੱਸਲ ਖੜ੍ਹੇ ਲੋਕਾਂ ਤੋਂ ਵਧਾਈਆਂ ਲੈ ਰਹੇ ਸਾਂ। ਇੱਕ ਸਨਮਾਨਿਤ ਸ਼ਖਸੀਅਤ ਆ ਕੇ ਸਾਨੂੰ ਕਹਿਣ ਲੱਗਾ ਕਿ ਬਈ ਮਿੱਤਰੋ, ਬਹਿ ਜਾ ਬਹਿ ਜਾ ਕਰਾਤੀ, ਬਹੁਤ ਬਹੁਤ ਧੰਨਵਾਦ। ਮੈਂ ਕੋਲ ਖੜ੍ਹੇ ਨੇ ਹੌਲੀ ਜਿਹੇ ਨੇ ਕਿਹਾ, "ਉਹ ਬਹਿ ਜਾ ਬਹਿ ਜਾ ਤਾਂ ਆਪੇ ਹੋਣੀ ਸੀ, ਪ੍ਰੋਗਰਾਮ ਨੇ ਸਾਡੀਆਂ ਜੀਭਾਂ ਜੋ ਕਢਵਾ ਦਿੱਤੀਆਂ।" ਪਤਾ ਨਹੀਂ ਉਸ ਨੂੰ ਸੁਣਿਆ ਵੀ ਸੀ ਜਾਂ ਨਹੀਂ, ਪਰ ਜੱਸਲ ਨੇ ਮੇਰੀ ਬਾਂਹ ਨੂੰ ਝਟਕਾ ਦੇ ਕੇ ਹੌਲੀ ਜਿਹੇ ਨੇ ਕਿਹਾ, "ਓ ਚੁੱਪ ਕਰ ਜਾ ਕਰ ਕਦੀ, ਇਹ ਉਹੀ ਹੈ ਜਿਹਦੇ ਕਰਕੇ ਆਪਾਂ ਨੂੰ ਜੀਭਾਂ ਕੱਢਣੀਆਂ ਪਈਆਂ ਸਨ, ਤੈਥੋਂ ਕਾਮਯਾਬੀ ਦੀਆਂ ਵਧਾਈਆਂ ਵੀ ਨਹੀਂ ਲੈ ਹੁੰਦੀਆਂ। ਜਦੋਂ ਕਿਤੇ ਵਧਾਈਆਂ ਮਿਲਦੀਆਂ ਹੋਣ ਉਦੋਂ ਅਗਲੇ ਦਾ ਧੰਨਵਾਦ ਹੀ ਕਰੀਦਾ ਬਹੁਤਾ।" ਫਿਰ ਓਨੀ ਦੇਰ ਮੈਂ ਚੁੱਪ ਹੀ ਖੜ੍ਹਾ ਰਿਹਾ ਜਿੰਨੀ ਦੇਰ ਪੰਡਾਲ ਖਾਲੀ ਨਹੀਂ ਸੀ ਹੋ ਗਿਆ।